ਬਾਜ਼ਾਰ ਵਿੱਚੋਂ ਗਹਿਣੇ ਵੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਵੱਜ ਗਿਆ ਸਬੱਬ ਨਾਲ ਗੇੜਾ ਬਈ ਅਸਾਂ ਕਿਹੜਾ ਨਿੱਤ ਆਉਣਾ। ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਛੈਣੇ, ਨੀ ਕਾਲੀ ਕਾਲੀ ਪੈਰ ਪੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਆਉਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਗਹਿਣੇ, ਨੀ ਇੱਥੇ ਦੇ ਮਲੰਗ ਬਾਣੀਏ, ਸਾਡੇ ਚਾਦਰੇ ਜ਼ਮੀਨਾਂ ਗਹਿਣੇ, ਨੀ ਇੱਥੋਂ ਦੇ ਮਲੰਗ ਬਾਣੀਏ। ਤੇ ਚਾਦਰੇ ਜ਼ਮੀਨਾਂ ਗਹਿਣੇ, ਨੀ ਇੱਥੋਂ ਦੇ ਮਲੰਗ ਬਾਣੀਏ। ਆਉਂਦੀ ਮਾਏ ਸਾਡੇ ਵੀਰ ਨੂੰ ਸੌਣ ਚੜ੍ਹ ਗਿਆ ਤੀਆਂ ਦੇ ਦਿਨ ਆਏ। ਕੱਲੀ ਮਾਏ ਚੰਨ ਵੀਰ ਨੂੰ ਸੌਣ ਚੜ੍ਹ ਗਿਆ ਤੀਆਂ ਦੇ ਦਿਨ ਆਏ। ਕੱਲੀ ਮਾਏ ਆਈ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਰੇ ਜਾਣ ਨੂੰ ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
हम तब रखिए, हम तब भी रखिए, हाँ, हम तब भी रखिए। आ,
ਮੁੰਡਾ ਫਿਰੇ ਨੀ ਗੱਡੀ। ਸਾਉਣ ਦੇ ਮਹੀਨੇ ਤੀਆਂ ਵੇ ਬਾਬਲਾ, ਉਸ ਘਰ ਲੱਗੀਆਂ ਤੀਆਂ ਵੇ ਬਾਬਲਾ, ਉਸ ਘਰ ਲੱਗੀਆਂ ਤੀਆਂ ਵੇ ਬਾਬਲਾ, ਉਸ ਘਰ ਲੱਗੀਆਂ ਤੀਆਂ ਵੇ ਬਾਬਲਾ। ਤੀਆਂ ਵੇ ਬਾਬਲਾ, ਉਸ ਘਰ ਤੀਆਂ ਵੇ ਬਾਬਲਾ, ਉਸ ਘਰ ਤੀਆਂ ਨਹੀਂ ਵੇ ਬਾਬਲਾ, ਉਸ ਘਰ ਤੀਆਂ। ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਪੀਂਘਾਂ ਲੈਣ ਹੁਲਾਰੇ ਜ਼ੋਰ। ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪੰਤਾਲੇ।
ਮੈਂ ਬੜੋ ਮੈਂ ਤਾਂ।
ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ। ਅੰਬ ਕੋਲੇ ਇਮਲੀ ਨੂੰ ਸੱਸ ਨੱਚੀਏ, ਆਣੀ ਸੁਨੱਖੀਏ ਨੂੰ ਸੱਸ ਨੱਚੀਏ, ਆਣੀ ਸੁਨੱਖੀਏ ਨੂੰ ਸੱਸ ਨੱਚੀਏ, ਆਣੀ ਸੁਨੱਖੀਏ। ਹਰੇ ਹਰੇ ਇਮਲੀ ਆਕਾਸ਼ ਕੋਲੇ ਤਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ। ਪੀਂਘ ਪਾਈ ਤੇਰੇ ਨਾਂ ਦੀ, ਝੂਟਾ ਦੇ ਜਾ ਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਨਾਂ ਦੀ, ਝੂਟਾ ਦੇ ਜਾ ਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਨਾਂ।
ਹਾਂਜੀ ਮੈਡਮ, ਕੀ ਨਾਮ ਆ ਆਪਣਾ ਤੇ ਅੱਜ ਦਾ
ਹਾਂਜੀ, ਮੇਰਾ ਨਾਮ ਜੀ ਕੁਲਵਿੰਦਰ ਕੌਰ ਹੈ।
ਕੀ ਪ੍ਰੋਗਰਾਮ ਅੱਜ ਦਾ ਇੱਥੇ ਰੱਖਿਆ?
ਅੱਜ ਅਸੀਂ ਪ੍ਰੀ ਤੀਆਂ, ਯਾਨੀ ਇੱਥੇ ਅੱਜ ਅਸੀਂ ਤੀਆਂ ਨੂੰ ਵਧਾਉਣਾ ਹੈ। ਸਾਨੂੰ ਪਹਿਲੀ ਸੌਣ ਤੋਂ ਲੈ ਕੇ, ਯਾਨੀ 16 ਤਰੀਕ ਤੋਂ ਲੈ ਕੇ ਅਸੀਂ ਤੀਆਂ ਦਾ ਰੋਜ਼ ਹੀ ਆਗਾਜ਼ ਕਰਦੇ ਹਾਂ, ਪਰ ਅੱਜ ਅਸੀਂ ਤੀਆਂ ਦੀ ਵਿਦਾਇਗੀ ਕਰਨ ਆਏ ਹਾਂ ਤੇ ਪਰਸੋਂ ਸਾਡਾ ਪ੍ਰੋਗਰਾਮ ਹੈ।
ਕਿੰਨੇ ਦਿਨ ਹੋ ਗਏ ਤੀਆਂ ਚੱਲਦੀ ਨੂੰ?
ਸਾਨੂੰ ਹੋ ਹੀ ਗਿਆ ਅੱਜ 22 ਦਿਨ।
ਅੱਛਾ।
22 ਕੁ ਦਿਨ ਹੋ ਹੀ ਗਏ, ਪਰ ਕਿਉਂਕਿ ਅਸੀਂ ਵਧਾਉਣੀਆਂ ਤਾਂ ਅਸੀਂ ਸੰਗਰਾਂਦ ਤੇ ਸੀਗੀਆਂ, ਕਿਉਂਕਿ ਇਸ ਵਾਰ ਰੱਖੜੀ ਪਹਿਲਾਂ ਆ ਗਈ, ਤਾਂ ਕਰਕੇ ਅਸੀਂ ਹੁਣ ਪਹਿਲਾਂ ਹੀ ਵਧਾ ਰਹੇ ਹਾਂ।
ਹੋਰ ਕੀ ਪ੍ਰੋਗਰਾਮ ਅੱਜ ਤੋਂ ਬਾਅਦ?
ਹਾਂਜੀ?
ਇਸ ਤੋਂ ਬਾਅਦ ਹੋਰ ਕੀ ਪ੍ਰੋਗਰਾਮ ਰੱਖਿਆ ਤੁਸੀਂ ਕੋਈ?
ਅਸੀਂ ਇੱਥੇ ਰੱਖਿਆ ਆਪਣਾ ਹੈੱਡਕੁਆਟਰ ਦੇ ਵਿੱਚ ਪ੍ਰੋਗਰਾਮ ਹੈ ਸਾਡਾ, ਯਾਨੀ ਪਰਸੋਂ। ਤੇ ਅੱਜ ਤਾਂ ਅਸੀਂ ਇੱਥੇ ਵਧਾਉਣ ਆਏ ਹਾਂ ਤੇ ਸਾਡੇ ਹੁਣ ਲੇਡੀ ਵੱਡੀਆਂ ਸਾਡੀਆਂ ਬੇਬੇ ਮਾਤਾਵਾਂ, ਇਹ ਲੰਬੀ ਹੇਕ ਤੇ ਗੀਤ ਵੀ ਬੋਲਣਗੀਆਂ। ਤੇ ਬਸ ਅਸੀਂ ਅੱਜ ਯਾਨੀ ਬੱਲੋ ਹੀ ਕੱਢਣ ਆਏ ਹਾਂ ਵੀ ਜਿਹੜੀ ਧਰਤੀ ਤੇ ਅਸੀਂ 22 ਸਾਲ ਇੰਜੋਏ ਕੀਤਾ, ਅਸੀਂ ਆਨੰਦ ਲਿਆ, ਅਸੀਂ ਉਸ ਧਰਤੀ ਨੂੰ ਅੱਜ ਸ਼ਿੰਗਾਰਨ ਆਏ ਹਾਂ। ਸਾਡਾ ਅੱਜ ਐਂਡ ਹੈ ਜੀ।
ਡੋਲੀਏ ਪਾਣੀ ਨੀਵੇਂ ਨੂੰ ਆਵੇ ਨੀ ਸਈਓ, ਪਾਣੀ ਨੀਵੇਂ ਨੂੰ ਆਵੇ। ਉੱਚੇ ਚੜ੍ਹ ਕੇ ਵੇਖਦੀ ਕਿਤੇ ਵੀਰਨ ਆਵੇ ਨੀ ਸਈਓ, ਕਿਤੇ ਵੀਰਨ ਆਵੇ। ਓ ਕੋਈ ਆਉਂਦੇ ਦੋ ਜਣੇ, ਇੱਕ ਵੀਰਨ ਮੇਰਾ ਨੀ ਸਈਓ ਇੱਕ ਵੀਰਨ ਮੇਰਾ, ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਬਾਬੁਲਾ, ਧੀਆਂ ਤਨ ਵੇ ਪਰਾਏ।
ਤੜਕੇ ਦੀ ਮੈਂ ਉਡੀਕਦੀ ਭੈਣੋ, ਆਈਆਂ ਪਿਛਲੇ ਜੀ ਪੈਰ, ਦੋ ਟਕਿਆਂ ਦੀ ਸੀਰਨੀ ਮੈਂ ਤਾਂ ਵੰਡਾਂ ਸਾਰੇ ਜੀਆਂ ਤੋਂ ਪਿਆਰੀ ਓ ਸ਼ਹਿਰ।
ਗਿਆ ਵੀਰ ਧੁੱਪੇ ਜਾਵੇਂ ਵੇ ਕਮਲਾ, ਜੇ ਮੈਂ ਹੋਵਾਂ ਬਸਣੀ ਮੈਂ ਤਾਂ ਸੂਰਜ ਲਵਾਵੇ ਬੇਅੰਤੋ ਪਿਆਰਿਆ ਛਪਾ।
ਕਿਨੇ ਵਰ ਟੋਲਿਆ ਸੀ ਮੇਰੇ ਲੰਮੀਏ ਨੀ ਲਾਲ ਖੰਜੂਰੇ, ਕਿਨੇ ਵਰ ਟੋਲਿਆ ਸੀ
ਖੰਜੂਰੇ, ਕਿਨੇ ਵਰ ਟੋਲਿਆ ਸੀ ਮੇਰੇ ਲੰਮੀਏ ਨੀ ਲਾਲ ਖੰਜੂਰੇ, ਕਿਨੇ ਵਰ ਟੋਲਿਆ ਸੀ।
ਉਹਨੇ ਵਰ ਟੋਲਿਆ ਸੀ ਮੇਰਾ ਬਾਬੁਲ ਦੇਸਾਂ ਦਾ ਰਾਜਾ, ਉਹਨੇ ਵਰ ਟੋਲਿਆ ਸੀ।
ਜਿੱਥੇ ਜਿੱਥੇ ਦੇਖੋ ਉੱਥੇ ਬੀਬੀਆਂ ਦਾ ਰਾਜ ਹੈ, ਜਿੱਥੇ ਜਿੱਥੇ ਦੇਖੋ ਉੱਥੇ ਬੀਬੀਆਂ ਦਾ ਰਾਜ ਹੈ, ਬੀਬੀਆਂ ਦਾ ਰਾਜ ਹੈ ਬਈ, ਬੀਬੀਆਂ ਦਾ ਰਾਜ ਹੈ, ਬੀਬੀਆਂ ਦਾ ਰਾਜ ਹੈ ਬਈ, ਬੀਬੀਆਂ ਦਾ ਰਾਜ ਹੈ। ਆਪ ਤਾਂ ਬੀਬੀ ਜੀ ਨੇ ਪਾਊਡਰ ਲਾ ਲਿੱਤਾ ਏ, ਆਪ ਤਾਂ ਬੀਬੀ ਜੀ ਨੇ ਪਾਊਡਰ ਲਾ ਲਿੱਤਾ ਏ, ਬਾਊ ਜੀ ਦੇ ਮੂੰਹ ਉੱਤੇ ਆਟਾ ਮਲ ਦਿੱਤਾ ਏ, ਬਾਊ ਜੀ ਦੇ ਮੂੰਹ ਉੱਤੇ ਆਟਾ ਮਲ ਦਿੱਤਾ ਏ। ਜਿੱਥੇ ਜਿੱਥੇ ਦੇਖੋ ਉੱਥੇ ਬੀਬੀਆਂ ਦਾ ਰਾਜ ਹੈ, ਜਿੱਥੇ ਜਿੱਥੇ ਦੇਖੋ ਉੱਥੇ ਬੀਬੀਆਂ ਦਾ ਰਾਜ ਹੈ, ਬੀਬੀਆਂ ਦਾ ਰਾਜ ਹੈ, ਬੀਬੀਆਂ ਦਾ ਰਾਜ ਹੈ ਬਈ, ਬੀਬੀਆਂ ਦਾ ਰਾਜ ਹੈ। ਕੱਛਾ ਪਾ ਦਿੱਤਾ ਏ, ਜਿੱਥੇ ਜਿੱਥੇ ਦੇਖੋ ਉੱਥੇ ਬੀਬੀਆਂ ਦਾ ਰਾਜ। ਮਾਰਿਆ ਮਾਇਆ ਨਦੀ ਮੂਵੀ ਬਣਾ ਦੇ।
ਮੇਰਾ ਪਿਆਰ ਸਹੇਲੀਏ, ਤੇਰਾ ਮੇਰਾ ਪਿਆਰ ਸਹੇਲੀਏ, ਪਾਂਡਾ ਬੀਜ ਰੱਖਣਾ ਨੀ ਇਹਨੂੰ ਤੋੜੂ ਜਾ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ, ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ।
ਪਾਈਏ ਤਾਂ ਪਾਈਏ ਨੀ ਸਵਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ।
ਆਵੇ ਨਾਜਰਾ ਬਹਿ ਨਾਜਰਾ, ਆਵੇ ਨਾਜਰਾ ਬਹਿ ਨਾਜਰਾ, ਬੋਤਾ ਤੇਰਾ ਬਣ ਵੇ, ਵੇ ਪੁੱਤ ਤੇਰੇ ਨੂੰ ਕਾਹਦਾ ਟੋਕਰਾ, ਪੁੱਤ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਗਿੱਧੇ ਵਿੱਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੀ।
ਉੱਚੀਆਂ ਲੰਮੀਆਂ ਸਰੂ ਵਰਗੀਆਂ, ਉੱਚੀਆਂ ਲੰਮੀਆਂ ਸਰੂ ਵਰਗੀਆਂ, ਮਾਲਵੇ ਦੀਆਂ ਹਸੀਨਾਂ, ਬਈ ਬੋਲੀ ਪਾ ਕੇ ਅੱਡੀ ਮਾਰਦੀਆਂ, ਬੋਲੀ ਪਾ ਕੇ ਅੱਡੀ ਮਾਰਦੀਆਂ, ਕਿ ਗਿਰਲੀ ਪੰਜਵੀਂ ਨਾ ਗਿੱਧਾ ਮਾਲਵੇ ਦਾ, ਖੜਕੇ ਵੇਖ ਸ਼ੌਕੀਨਾ ਗਿੱਧਾ ਮਾਲਵੇ ਦਾ, ਖੜਕੇ ਵੇਖ ਸ਼ੌਕੀਨਾ ਗਿੱਧਾ ਮਾਲਵੇ ਦਾ।
ਮੁੰਡੇ ਰੂਪ ਦੇ ਸ਼ਿਕਾਰੀ, ਅੱਖ ਰੱਖ ਦੇ ਇੱਕ ਵਾਰੀ, ਮੁੰਡੇ ਰੂਪ ਦੇ ਸ਼ਿਕਾਰੀ, ਅੱਖ ਰੱਖ ਦੇ।
ਤੁਸੀਂ ਇੱਕ ਤੇ ਖੜੇ ਹੋ, ਤੁਸੀਂ
ਲੈਣਾ ਨਹੀਂ ਓ ਕਿਸੇ ਕੋਲੋਂ ਡਰ ਕੇ, ਕਿਹੜਾ ਲੰਘ ਜੂ ਜੱਟ ਦੇ ਵੱਲ ਅੱਖ ਕਰਕੇ, ਕਿਹੜਾ ਲੰਘ ਜੂ ਜੱਟ ਦੇ ਵੱਲ ਅੱਖ ਕਰਕੇ।
ਗੱਭਰੂ ਜੱਟਾਂ ਦਾ ਮੁੰਡਾ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਮੁੰਡਾ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ,
ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਵੱਟ ਕਤੀਰੇ ਨਾਲ ਅੱਗ ਹੌਲੀ ਹੌਲੀ ਮਿਲਣ।
ਤੋਰ 2 ਮਿੰਟ ਰੁਕ ਜਾਓ ਆਂਟੀ। ਮੈਂ ਗੜਵੇ ਦੀ ਡੋਰ ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ, ਤੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ, ਤੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ ਤੇਰੀ।
ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਪਾਤੀ ਛਾਪਾ ਛੱਲੇ ਵੀ ਇੱਕ ਕੁੜੀ ਦੀ ਝਾਂਜਰ ਛਣਕੇ, ਇੱਕ ਕੁੜੀ ਦੀ ਝਾਂਜਰ ਛਣਕੇ, ਹੋ ਗਈ ਬੱਲੇ ਬੱਲੇ।
ਬੱਲੇ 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 ਬੱਲੇ।
ਨੀ ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਨੀ ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਨੀ ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਨੀ ਗਿੱਧਾ ਕੁੜੀਆਂ ਦਾ।
ਮੇਰੀ ਅੱਖ ਟੂਣੇ ਹਾਰੀ, ਦੂਜੀ ਵਾਲੇ ਦੀ ਅੱਡੀ ਨਾ ਰਹਿੰਦੀ ਦੀ ਤਾਰੀ, ਮੇਰੀ ਅੱਖ ਟੂਣੇ ਹਾਰੀ, ਦੂਜੀ ਕਾਜਲੇ ਦੀ ਤਾਰੀ, ਤੀਜੀ ਗਲ ਵਿੱਚ ਗਾਨੀ ਪਾਈ ਬੜੀ ਜੱਚਦੀ, ਜੱਟੀ ਗੋਲ ਮੋਲ ਹੋਏ, ਜੱਟੀ ਗੋਲ ਮੋਲ ਗਿੱਧੇ ਅੱਜ ਬੜਾ ਜੱਚਦੀ, ਜੱਟੀ ਗੋਲ ਮੋਲ ਹੋਏ, ਜੱਟੀ ਗੋਲ ਮੋਲ ਗਿੱਧੇ ਅੱਜ ਬੜਾ ਜੱਚਦੀ।
ਜੱਟੀ ਗੋਲ ਮੋਲ, ਓਏ ਜੱਟੀ ਗੋਲ ਮੋਲ।
ਉਹ ਸਾਡਾ ਬਚਪਨ ਤੇ ਵਿਰਸਾ ਅਲੋਪ ਹੋ ਗਿਆ, ਉਹ ਸਾਡਾ ਬਚਪਨ ਤੇ ਵਿਰਸਾ ਅਲੋਪ ਹੋ ਗਿਆ। ਅੱਜ ਕੱਲ੍ਹ ਦੀ ਪੀੜ੍ਹੀ ਕੋਲੇ ਕੱਲਾ ਫੋਨ ਰਹਿ ਗਿਆ, ਅੱਜ ਕੱਲ੍ਹ ਦੀ ਪੀੜ੍ਹੀ ਕੱਲਾ ਫੋਨ ਰਹਿ ਗਿਆ। ਅੱਜ ਕੱਲ੍ਹ ਦੀ ਪੀੜ੍ਹੀ ਸਾਡੇ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ। ਇਹ ਸੱਭਿਆਚਾਰ ਨੂੰ ਜਿਉਂਦਾ ਰੱਖਣ ਲਈ ਇਹ ਤੀਆਂ ਅਸੀਂ ਦਾਦੀ ਪੋਤੀ ਪਾਰਕ ਡੇਲੀ ਕਰਦੇ ਹਾਂ, ਕਿਉਂਕਿ ਸਾਡੀ ਪੀੜ੍ਹੀ ਸੱਭਿਆਚਾਰ ਨਾਲ ਜੁੜੀ ਰਵੇ। ਕਿਉਂਕਿ ਪਿਛਲੇ ਸਮੇਂ ਵਿੱਚ ਤੀਆਂ ਦਾ ਤਿਉਹਾਰ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਸੀ। ਔਰਤਾਂ ਆਪਦੇ ਮਨਾਂ ਦੇ ਹਾਵ ਭਾਵ ਵਲਵਲੇ ਬੋਲੀਆਂ ਰਾਹੀਂ ਪੇਸ਼ ਕਰਦੀਆਂ ਸੀ। ਜਦੋਂ ਸਾਉਣ ਦਾ ਮਹੀਨਾ ਚੜ੍ਹ ਜਾਂਦਾ ਸੀ ਤਾਂ ਉਹਨਾਂ ਭੈਣਾਂ ਦੇ ਭਾਈ ਲੈਣ ਆਉਂਦੇ ਸੀ ਤੇ ਉਹ ਮਾਂ ਨੂੰ ਸੁਨੇਹਾ ਭੇਜਦੀਆਂ ਸੀ, ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਘੱਲੀਂ ਮਾਏ ਚੰਨ ਵੀਰ ਨੂੰ। ਉਹਨਾਂ ਟਾਈਮਾਂ ਦੇ ਵਿੱਚ ਵੀਰ ਉਹਨਾਂ ਨੂੰ ਊਠਾਂ ਤੇ ਲੈਣ ਆਉਂਦੇ ਸੀ। ਉਹ ਕਹਿੰਦੀਆਂ ਸੀ, ਬਹੁਤਾ ਬੰਨ੍ਹ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ, ਬਹੁਤਾ ਬੰਨ੍ਹ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ। ਉਹਨਾਂ ਭੈਣਾਂ ਨੂੰ ਚਾਅ ਹੀ ਬੜਾ ਹੁੰਦਾ ਸੀ। ਉਹ ਕਹਿੰਦੀਆਂ ਸੀ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇ ਭੈਣਾਂ ਨਾਲ ਚਲੀਆਂ ਜਾਂਦੀਆਂ ਸੀ। ਉੱਥੇ ਤੀਆਂ ਦੇ ਵਿੱਚ ਬੜੇ ਧੂਮ-ਧਾਮ ਨਾਲ ਗਿੱਧਾ ਪਾਉਂਦੀਆਂ ਸੀ, ਆਪਦੇ ਮਨਾਂ ਦੇ ਵਲਵਲੇ ਪੇਸ਼ ਕਰਦੀਆਂ ਸੀ, ਪੀਂਘਾਂ ਝੂਟਦੀਆਂ ਸੀ। ਪੀਂਘਾਂ ਝੂਟਣ ਵੇਲੇ ਜੋ ਰੱਸਾ ਪਾਇਆ ਜਾਂਦਾ ਸੀ ਨਾ, ਉਹ ਰੱਸੇ ਦੀ ਕਹਾਣੀ ਕਿਸੇ ਨੂੰ ਨਹੀਂ ਪਤਾ। ਉਹ ਰੱਸਾ ਪੁਰਾਣੇ ਸਮਿਆਂ ਵਿੱਚ ਸਣ ਬੀਜੀ ਜਾਂਦੀ ਸੀ, ਫੇਰ ਦੱਬੀ ਜਾਂਦੀ ਸੀ, ਫੇਰ ਉਹ ਸਣ ਦੇ ਰੱਸੇ ਵੱਟੇ ਜਾਂਦੇ ਸੀ। ਸਾਡੇ ਬਜ਼ੁਰਗ ਲੋਕ ਉਹਨਾਂ ਧੀਆਂ ਭੈਣਾਂ ਲਈ ਉਹ ਰੱਸੇ ਵੱਟਦੇ ਸੀ ਕਿ ਧੀਆਂ ਕੁੜੀਆਂ ਚਿੜੀਆਂ ਆਉਣਗੀਆਂ ਤਾਂ ਪੀਂਘਾਂ ਝੂਟਣਗੀਆਂ। ਤੇ ਉਹਨਾਂ ਵਿੱਚ ਜੋ ਫੱਟੀਆਂ ਪੈਂਦੀਆਂ ਸੀ, ਉਹ ਵੀ ਕਿਸੇ ਨੂੰ ਨਹੀਂ ਪਤਾ। ਉਹ ਸਾਡੇ ਪਿੰਡ ਦੇ ਲੋਕ ਮਿਸਤਰੀ ਨਾਲ ਉਹਨਾਂ ਟਾਈਮਾਂ 'ਚ ਸੇਫੀ ਪਾਉਂਦੇ ਸੀ ਤੇ ਉਹ ਮਿਸਤਰੀ ਹੀ ਉਹ ਫੱਟੀਆਂ ਨੂੰ ਬਣਾਉਂਦੇ ਸੀ। ਇਹ ਸਾਰਾ ਕੁਛ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਹੈ। ਗੁਲਗੁਲੇ ਮੱਠੀਆਂ ਦੀ ਥਾਂ ਪੀਜ਼ੇ ਬਰਗਰਾਂ ਨੇ ਲੈ ਲਈ, ਗੁਲਗੁਲੇ ਮੱਠੀਆਂ ਦੀ ਥਾਂ ਪੀਜ਼ੇ ਬਰਗਰਾਂ ਨੇ ਲੈ ਲਈ। ਇਸ ਵਿਰਸੇ ਨੂੰ ਜਿਉਂਦਾ ਰੱਖਣ ਲਈ ਇਹ ਤੀਆਂ ਦਾ ਤਿਉਹਾਰ ਅਸੀਂ ਜਾਰੀ ਕਰਦੇ ਹਾਂ। ਧੰਨਵਾਦ।